ਕਾਲੂ ਕਿੰਨਾ ਬਿੱਲ ਆਇਆ?
ਬਿਜਲੀ ਦਾ ਬਿੱਲ
ਇੱਕ ਹਜ਼ਾਰ ਤਿੰਨ ਸੌ ਬਾਈ।
ਤੇ ਕੋ ਕਿੰਨੇ ਆ?
ਉਹ ਭੈਣ ਦੀ ਉਹ ਕੀ ਇਹ ਪਰੌਂਠਾ 130
ਮੇਰੇ ਕੋ
ਮੱਥੇ ਤੇ ਹੱਥ ਗਾਲੀ ਧਰ ਲੈ।
ਨਹੀਂ ਮੱਥੇ ਤੇ ਨਹੀਂ ਹੱਥ ਧਰਦੇ।
ਛੇਤੀ ਉਹ ਟੱਟੀ ਆਉਂਦੀ ਹੈ
ਜਾ ਵਿਆਹ ਦਾ ਟਾਈਮ ਲੱਗਣਾ ਜੇ।
ਸਾਲਿਆ ਇਦਾਂ ਹੀ ਪਾਉਣੀ ਮੈਂ।
ਅਜੇ ਕੋਈ ਗੱਲ ਨਹੀਂ
ਵਿਆਹ ਦਾ ਟਾਈਮ ਲੱਗਣਾ ਜੇ।
ਬਿੱਲ ਦਾ ਨਾਂ ਸੁਣ ਕੇ।
ਪਰ ਗੋਭੀ ਪਰੌਂਠੇ ਛੇ ਸੌ ਦੇ ਆ ਗਈ। ਉਹ ਤੁਹਾਡੀ ਭੈਣ ਉਹ ਪਰੌਂਠਿਆਂ ਦੇ ਦੇ ਦੇਣਾ ਬਾਕੀ ਦੀ ਗੱਲ ਹੋਈ ਗੋਭੀ ਵਾਲਿਆਂ ਦੇ।
ਨਹੀਂ ਤੈਨੂੰ ਕੀ ਲੱਗਾ ਰੇੜੀ ਤੇ ਬੈਠੇ?
ਵਲੋਗ ਬਣਾਣਾ ਪੁੱਤ। ਜੁਰਤ ਨਾਲ ਗੱਲ ਕਰ ਜੁਰਤ ਨਾਲ।
ਚੰਗੀ ਤਰ੍ਹਾਂ ਬਣਾ।
ਯੁਰਤ ਨਾ ਕਰ ਹੁਣ।
ਬੈਠਾ ਜਦੇ ਤੂੰ ਭਰਾਵਾਂ ਦੇ ਬੈਠੇ ਭਰਾਵਾਂ ਦੇ।
ਹੁਣ ਯੁਰਤ ਵਿਖਾ। ਭਰਾਵਾਂ ਦੇ ਢਾਬੇ ਤੇ ਬੈਠਾ।
ਭਰਾ ਦੇ ਢਾਬੇ ਵਿਆਹ ਕੇ ਤੂੰ 1300 ਪਿੱਛੇ ਮਰੀ ਜਾਂਦਾ ਯਾਰ।
ਕੋਈ ਗੱਲ ਨਹੀਂ ਹਾਂ ਕੋਈ ਗੱਲ ਨਹੀਂ ਭੈਣ
ਹਾਂ। क्या है यार अजीब आदमी है।
ਕੀ ਵਾ- ਵਾ-
ਕਿਆ ਕੋਈ ਗੱਲ ਨੀ ਤੂੰ ਦੇ ਦੇ।
ਹੋ ਗਏ ਕੋਈ ਗੱਲ ਨਹੀਂ ਤੂੰ ਦੇਂਗਾ ਮੇਰਾ ਭਰਾ।
ਮੈਂ ਤਾਂ ਦੇ ਹੀ ਦੇਣੇ ਆ ਮੈਂ ਤਾਂ ਦੇ ਦੇਣੇ ਆ
कैसा अजीब इंसान है।
ਹਾਂ ਬਸ ਠੀਕ ਆ ਵੇ ਯਾਰ ਏਟੀਐਮ ਕਾਰਡ ਤੇਰੇ ਕੋਲ ਆ ਏਟੀਐਮ ਕਾਰਡ ਤੇਰੇ ਕੋਲ ਆ ਏਟੀਐਮ ਕਾਰਡ ਫੜਾ ਨੂੰ।
ਲੈ ਫੜ। ਫੋਨ ਫੜਾ ਉਰਾਂ। ਕਾਰਡ ਵੱਜਦਾ ਰਕਾਨੇ ਅੱਖਾਂ ਬੰਦ ਕਰਕੇ।
ਏਟੀਐਮ ਕਾਰਡ ਰੱਖ ਹੱਥ ਵਿੱਚ ਰੱਖ ਦੇ।
ਕਾਰਡ ਚ ਐ ਵੀ ਸਹੀ ਨਹੀਂ ਕੋ ਅੱਖਾਂ
ਓ ਯੁਰਤ
ਆ ਲੈ।
ਬੰਦ ਕਰਕੇ ਰਾਤ ਜਿਹੜੇ ਦੇ ਕੜੇ ਕਾਰਡ।
ਹੈਂ?
ਓ ਯੁਰਤ।
ਆ ਦੇ ਦੇ।
ਓ ਹੈਲੋ। ਤੂੰ ਚਾਹ ਨੂੰ ਬੰਦ
ਫੜ ਪਿਆ ਨਾ।
ਇੱਥੇ ਨਹੀਂ ਹੈ ਨਹੀਂ ਕੁਝ ਵੀ।
ਭਾਈ।
ਕਿੱਦਾਂ ਸੁਣਾਉਂਦਾ ਉਹ ਖਿਲਰ ਗਈ।
ਹੈ ਨਹੀਂ ਕਿਉਂ ਨਹੀਂ
ਉਹ ਖਿਲਰ ਗਈ।
ਇਹ ਚ ਚਿਪ ਚਿਪ
ਓਏ ਓਏ ਓਏ।
ਬਿੱਲ ਦੇ ਮੈਂ ਸੁਣ ਕੇ ਖਿਲਰ ਗਈ।
ਚਿਪ ਹੈਗੀ ਆ।
ਇਹ ਭਾਜੀ ਇਹਦਾ ਕਸੂਰ ਆ ਮੇਰਾ ਕੋਈ ਕਸੂਰ ਨਹੀਂ
ਚਿੱਪ ਤੇ ਹੈ ਵਾ ਪਰ ਪੈਸਾ ਕੋਈ ਨਹੀਂ।
ਨਹੀਂ ਪੈਸੇ ਬੜੇ ਨੇ ਟੈਨਸ਼ਨ ਨਾ ਲੈ। ਕਹਿੰਦੀ ਤੇਰੇ ਕੋਲ ਪੈਸੇ ਨਾ ਹੋਣ।
ਇੱਕ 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 ਗੱਲ ਹੋਰ ਇੱਕ ਗੱਲ ਹੋਰ। ਆ ਕਾਰਡ ਵੀ ਜਰ ਗਈ ਹੈ।
ਜਿੱਦਾਂ ਦਾ ਭਰਾ ਉਦਾਂ ਦਾ ਕੰਮ
ਬਿੱਲ ਵੇਖ ਕੇ ਖਿਲਰ ਗਿਆ।
ਬਿੱਲ ਵੇਖ ਕੇ ਖਿੱਲਰ ਗਿਆ।
ਆ ਕਾਰਡ ਵੀ ਬਿੱਲ ਦੇ ਕੇ ਖਿਲਰ ਗਿਆ। ਲਓ ਸਾਜੀ ਤੁਹਾਡਾ ਕਾਰਡ ਤੇ ਤੁਹਾਡਾ ਬਿੱਲ।
ਨਹੀਂ ਇਹ ਤੇ
ਸਾਂਭੋ।
ਉਹਨੂੰ ਕਹ ਏਟੀਐਮ ਕਾਰਡ ਹਟਾ।
ਫੋਨ ਤੇ ਵਿਖਾ ਲੈਣਾ ਵਿੱਚ 600 ਰੁਪਏ ਤੇ ਕਾਰਡ ਕਾਲੀ ਦੇ ਦਿੱਤਾ ਜੀ। ਕਾਰਡ ਕਾਲੀ ਦੇ ਦਿੱਤਾ ਜੀ।
ਯਾਰ ਏਟੀਐਮ ਕਾਰਡ ਇਹਦੇ ਕੋਲ ਰਹਿੰਦਾ ਇਹ ਪੈਸੇ ਕਢਾਈ ਜਾਂਦਾ ਵਿੱਚੋਂ।
ਨਹੀਂ ਹੱਲੇ ਹੱਲੇ ਕਹਿੰਦਾ ਨੈਕਸਸ ਜਾਣਾ।
ਨਹੀਂ ਨਹੀਂ ਕਾਰਡ
ਨੈਕਸਟ
ਨਹੀਂ ਆਪਾਂ ਜਾਂਦੇ
ਕਾਰਡ ਕਾਰਡ
ਇਹਨੂੰ ਮੋਲ ਖੜਨਾ ਵਾ।
ਮੋਲ ਚ ਜਾਂਦੇ ਆ।
ਕਾਰਡ ਕਿਉਂ ਦਿੱਤਾ ਭਲਾ? ਕਾਰਡ ਨੂੰ ਕਹਿਣਾ ਵੀ ਹਾਂ ਕੱਢ ਕੋਈ ਨਹੀਂ ਬਾਅਦ ਚ ਕਰ ਲਾਂਗੇ।
ਯਾਰ ਬੇਫਿਕਰ ਹੋ ਕੇ ਚਾਹ ਪੀਓ ਯਾਰ।
ਚਾਹ ਤੇ ਅੱਧ ਚ ਰਹਿ ਗਈ ਆ ਤੂੰ ਬਿੱਲ ਦਾ।
ਚਾਹ ਦੇ ਆਸਰੇ ਤੇ ਬੈਠੇ ਆ। ਚਾਹ ਦੇ ਆਸਰੇ ਤੇ ਬੈਠੇ।
ਚਾਹ ਤੇ ਉੱਤੇ ਰਹਿ ਗਈ।
ਚਾਹ ਤਾਂ ਅੱਧ ਚ ਰਹਿ ਗਈ।
ਓ ਯਾਰ ਬਿੱਲ ਬਿੱਲ ਦੀ ਟੈਨਸ਼ਨ ਕਿਉਂ ਲੈਂਦੇ ਹੋ ਯਾਰ ਤੁਸੀਂ?
ਚਾਹ ਦੇ ਆਸਰੇ ਤੇ ਬੈਠੇ ਆ।
ਬਿੱਲ ਦੀ ਟੈਨਸ਼ਨ ਨਾ ਲਓ। ਆਹ ਤੁਹਾਡੇ ਤੇ ਗੌਰਮ ਆਇਆ ਤੁਸੀਂ ਭੈਣ ਮਿੱਠ ਮੂੰਹ ਮਿੱਠਾ ਕਰੋ ਨਵਾਂ ਸਾਲ ਚੜ੍ਹਨ ਵਾਲਾ।
ਹੂੰ ਤੇ ਆ ਅੰਨ ਦੀ ਬਰਬਾਦੀ ਕਿਉਂ ਕੀਤੀ ਆ?
ਇਹ ਭਾਜੀ ਤੁਹਾਨੂੰ ਪਿਆਰ ਦਿੱਤਾ ਉਹ ਤੁਹਾਡੇ ਕੋਲ ਜਰੇ ਖਾਦਾ ਨਹੀਂ ਗਿਆ।
ਤੇ ਢਾਬੇ ਵਾਲਾ ਤੇਰੇ ਤੇ ਚੜਨ ਵਾਲਾ।
ਉਹ ਹੁਣ ਖਾਣ ਡਿਆ।
ਆ ਝੂਠ ਆ ਝੂਠ ਕਿਉਂ ਛੱਡੀ ਵਿੱਚ?
ਖਾਲਾ ਤੂੰ।
ਇਹ ਕਿਤੇ
ਆ ਆ ਝੂਠ ਨੇ ਝੂਠ ਛੱਡਦੀ ਵਿੱਚ।
ਝੂਠ।
ਮੇਰੀ ਗੱਲ ਸੁਣ ਕਾਲੂ ਆਹ ਦਹੀਂ ਦੇ ਚਾਰ ਪੈਕ ਕਰਾ ਲਈਏ।
ਗੁੱਸਾ ਨਹੀਂ ਕਰਨਾ ਵਾ ਇਹ ਵਲੋਗ ਬਣ ਡਿਆ ਸਾਲਿਆ। ਗੁੱਸਾ ਨਹੀਂ ਕਰਨਾ ਵਲੋਗ ਬਣ ਡਿਆ ਇਹ ਉੱਤੇ ਬਣੀ ਬਸ ਨੈਟ ਤੇ ਇਹ ਐਂਡ ਐਂਟਰਟੇਨਮੈਂਟ ਆ।
ਮੈਂ ਨਹੀਂ ਮੈਂ ਰੱਬ ਦੀ ਉਹ ਵਿੱਚ
ਹੂੰ ਜਿਹੜਾ ਕਾਲੂ ਜਿਹੜਾ ਦਹੀਂ ਵੱਧ ਗਿਆ ਤਾਂ ਕਰਨਾ ਹੁਣ।
ਰੱਬ ਦੀ ਰੋਹ ਵਿੱਚ।
ਤੇ ਚਾਰ ਪੈਕ ਕਰਾ ਲੈਂਦੇ ਨਾਲ।
ਰੱਬ ਨੇ ਮਿਲਣਾ ਬਣਾਇਆ ਕਹਿੰਦਾ ਰੱਬ ਦੀ ਰੋਹ ਵਿੱਚ ਆ।
ਉਹਨੂੰ ਕਹ ਗੁਰ ਤੇ ਦਹੀਂ ਪੈਕ ਕਰਦੇ ਚਾਰ ਕੱਟ ਲਾ।
ਗੁ- ਗੁਰ ਤੇ ਦਹੀਂ ਪੈਕ ਕਰਾ ਚਾਰ ਕੱਢ ਲਾ।
ਪਰ ਬਿੱਲ ਦਾ ਕੀ ਕਰਨਾ?
ਓਏ ਤੂੰ ਤੇ ਬਾਟੀ ਚ ਪੀਣਾ ਵਾ।
ਉਹਨੇ ਕਿਹਾ ਸੀ ਲੈ
ਉਹ ਨਹੀਂ ਯਾਰ ਮੈਂ ਗੁਰਦਾਰੇ ਆ ਗਿਆ ਹੁਣ। ਨਿਕਲ ਆਇਆ ਗੁਰਦਾਰੇ
ਉਹਨੇ ਤਾਂ ਕਿਹਾ ਸੀ ਇੱਕ- ਤਿੰਨ ਕੱਪ ਚਾਹ ਤੇ ਇੱਕ ਬਾਟੀ।
ਕਾਲੂ ਕਾਲੂ ਆ ਮਿਰਚ ਨਹੀਂ ਲਈ ਤੂੰ?
ਪਹਿਲਾਂ ਬ- ਬ- ਮੇਰੀ ਗੱਲ ਸੁਣ ਬਾਟੀ 'ਚ ਪੀਂਦਾ ਤਾਂ ਰਿਹਾ ਵੀ ਹੁਣ ਪੈਸੇ ਹੈ ਨਹੀਂ ਆ, ਹੁਣ ਬਾਟੀਆਂ ਸਾਫ਼ ਕਰਨੀਆਂ ਪੈਣੀਆਂ ਨੇ
ਮੈਂ ਖਾ ਲਈ ਉਹ ਭਾਜੀ ਦੂਜਾ ਏਟੀਐਮ ਕਾਰਡ ਜੇਬ 'ਚ ਰੱਖੋ ਇਹਨੂੰ ਜੇਬ 'ਚ ਪਾਓ ਜਿਹਦੇ ਵਿੱਚ ਪੈਸੇ ਨੇ।
ਇਹ ਕਿਹਦਾ ਏਟੀਐਮ ਹੈ?
ਇਹ ਤੁਹਾਡਾ ਆ। ਮੇਰੇ ਵਾਲਾ ਏਟੀਐਮ ਕਾਰਡ ਰੱਖੋ ਉਹ 'ਚ ਪੈਸੇ ਹੈਗੇ ਨੇ।
ਜੇ ਜੇ ਚ ਪੈਸਾ ਨਹੀਂ ਉਹ ਰੱਖ ਦੋ।
ਬਾਰੀ ਮਿਸਤਰੀ ਕਰਨੀ ਬਾਰੀ ਮਿਸਤਰੀ
ਸ਼ੀਸ਼ੇ ਖੋਲ ਦੋ।
ਕਾਲੂ।
ਪਾ ਪਾਈ ਇਹਨੂੰ ਜੂਸ ਪਾ। ਮਹਾ ਗੋਭੀ ਤੇ ਵੀ ਖੜਾ ਛੁੱਟਿਆ ਈ।
ਕਾਲੂ ਤੇਰੇ ਚ ਪਹਿਲਾਂ ਤੈਨੂੰ ਕੀ ਲੱਗਾ ਲੰਗਰ ਲੱਗਾ? ਭਾ ਆ ਮੁੰਡਾ ਕਹਿੰਦਾ ਲੰਗਰ ਲੱਗਾ ਹਰੇ ਇੱਥੇ। ਇਹਨੂੰ ਦੱਸੀ।
ਭੀੜ ਬੜੀ ਨਾ
ਸਵਾਦ ਆ।
ਸਵਾਦ ਆ।
ਚੈੱਕ ਕਰ ਕੀਤਾ ਹੀ ਨਹੀਂ ਤੈਨੂੰ ਪਤਾ ਲੱਗਾ ਦੁਕਾਨ ਆ ਉਹ। ਤੈਨੂੰ ਹਰ ਥਾਂ ਲੰਗਰ ਹੀ ਦੇਖਦਾ ਵਾ।
ਯਾਰ ਤੁਸੀਂ ਹਰ ਗੱਲ ਨੂੰ ਉਹ ਕੀ ਕਿਹਾ ਕਹਿੰਦੇ ਹੋ
ਕੀ ਕਹਿੰਦੇ ਉਹਨੂੰ
ਆ ਵੀ ਸਵਾਦ ਆ
ਡਬਲ ਰੋਲ ਕਿਉਂ ਕਰਦੇ ਹੋ?
ਡਬਲ ਰੋਲ? ਕਿਹਦਾ ਡਬਲ ਰੋਲ?
ਪੀਣਾ ਜੇ
ਉਹ ਐਡੇ ਐਡੇ ਗਲਾਸ ਸਾਡੇ ਨਾਲ ਹੀ ਮਿਲਨੇ ਆ। ਐਡੇ ਐਡੇ ਗਲਾਸ ਜੂਸ ਦੇ ਸਾਡੇ ਨਾਲ ਹੀ ਮਿਲਨੇ ਆ।
ਚੱਕਾ ਲਾ
ਚੈੱਕ ਕਰ।
ਇਹ ਵੀ ਸਹੀ ਹੈ
ਆ ਵੀ ਸਹੀ ਆ।
ਇਹ ਵੀ ਸਹੀ ਆ।
ਹੂੰ
ਪਾ ਇਹਨੂੰ ਮਾੜਾ ਦੇਈ।
ਲੂਣ ਜ਼ਿਆਦਾ ਪਾ ਦੇ ਇਹ 'ਚ।
ਰਹਿੰਦੇ ਹੁੰਦਾ ਨਾ ਸਭ ਤੋਂ ਵਧੀਆ ਹੁੰਦਾ ਵਾ। ਸਾਰਾ ਮਟੀਰੀਅਲ ਵਿੱਚ ਹੁੰਦਾ ਐਂਡ।
ਉਹ ਗੱਲ ਸੁਣੀ ਭਾ। ਉਹ ਭਾ ਜੂਸ ਵਾਲਿਆ।
ਸ਼ੀਸ਼ਾ ਖੋਲ ਕੇ ਵਾਜ ਮਾਰ। ਕੀ ਕਹਿਣਾ?
ਹੋਰ ਪੀਣਾ ਆ।
ਹੈ?
ਮੈਨੇਜਰ ਸਾਹਿਬ।
ਪਾ ਪਾ ਸਾਡੇ ਕੋਲ ਪੈਸੇ ਨਹੀਂ ਆ ਬੰਦਾ ਰੱਖ ਲਓ ਦੋ ਦਿਨ।
ਆੜਾ। ਆ ਬੰਦਾ ਰੱਖ ਲਓ ਦੋ ਦਿਨ।
ਵਿਹਲਾ ਹੀ ਆ।
ਆ ਜਾਓ ਆਂਦਾ। ਜੂਸ ਹੋਰ ਪੀ ਲਓ ਫਿਰ।
ਬਸ ਬਸ
ਓਏ ਜੇ ਇਹਨੂੰ ਛੱਡ ਕੇ ਜਾਣਾ ਹੀ ਆ ਤੇ ਦੋ ਦੋ ਹੋਰ ਪੀ ਲਈਏ।
ਉਹ ਤੇ ਮੈਂ ਕੋ ਕਹਿਣ ਤੇ ਡਿਆ ਵਾ ਅੰਦਰ ਛੱਡ ਜੋ
ਨਾ ਨਾ ਭਾਜੀ ਚੱਲੀਏ।
ਕਿੱਥੇ?
ਉਹ ਉਹਦੇ ਉਹਦੇ ਕੈਮਰਾ ਮਾਰ। ਉਹ ਓਦਾਂ ਮੁੰਗਲਾ ਦੇਣਾ ਹੀ ਜੋ ਪਾ ਕੇ। ਓਦਾਂ ਓਦਾਂ ਦੇਣਾ ਬਣਾਈ।
ਬਾਅਦ ਤੋਂ ਬਾਅਦ ਤੋਂ ਮੁੰਗਲਾ ਲੈਣਾ
ਜਾਂ ਜਾਂ ਮੁੰਗਲਾ ਦੇਣਾ ਜਾਂ ਘੇੜਨਾ ਹੀ ਉਹ। ਮੁੰਗਲਾ ਦੇਈਏ ਤਾਂ ਘੇੜਨਾ ਹੀ ਉੱਥੇ ਖਲੋ ਕੇ ਬਸ। ਕਾਲੂ ਨੀਲਾ ਡਰਮ ਵੀ ਥੱਲੇ ਹੀ ਉਹ ਉਹ ਵੇਖ ਲਾ।
ਉਹ ਵੇਲਾ।
ਉਹ ਤੁਹਾਡੀ ਭੈਣ ਓਏ ਕੰਮ ਖਤਰੇ ਵਾਲਾ ਹੀ ਓਏ।
ਨਹੀਂ ਕਾਲੂ ਜਾ ਹੁਣ ਪੈਸੇ ਪੂਤੇ ਹੈ ਨਹੀਂ ਤੇਰੇ ਕੋਲ।
ਹਾਂ।
ਕਿੰਨੇ ਪੈਸੇ ਤੇਰੇ ਅਕਾਊਂਟ 'ਚ ਦੱਸ ਭਲਾ।
ਮੇਰੇ?
ਹਾਂ 82 80 ਦੇਵਾ ਉਹਨੂੰ ਜਾ।
82000।
ਬਿਆਸੀ।